ਬੀਜੇਪੀ ਦੇ ਕੈਂਡੀਡੇਟ ਡਾਕਟਰ ਹਰਜੋਤ ਜੀ, ਡਾਕਟਰ ਹਰਜੋਤ ਕਮਲ ਜੀ, ਬਹੁਤ ਹੀ ਸੀਨੀਅਰ ਸਾਡੇ ਵੱਡੇ ਭਾਈ ਜੀ ਸਰਦਾਰ ਨਿਧੜਕ ਸਿੰਘ ਬਰਾੜ, ਬੀਜੇਪੀ ਦੇ ਸਟਾਰ ਕੰਪੇਨਰ, ਸਾਡੇ ਸਤਿਕਾਰਯੋਗ ਭੈਣ ਜੀ ਜਿਨ੍ਹਾਂ ਨੇ ਅੱਜ ਪ੍ਰੋਗਰਾਮ ਅਰੇਂਜ ਕੀਤਾ, ਭੈਣੋ ਭਰਾਵੋ, ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਆਪਾਂ ਬਹੁਤ ਸਖਤ ਦੌਰ ਚੋਂ ਗੁਜ਼ਰ ਰਹੇ ਲੋਕ ਹਾਂ। ਆਪਾਂ 70-75 ਸਾਲ ਤੋਂ ਵੋਟਾਂ ਦੇ ਵਿੱਚ ਲੀਡਰਾਂ ਨੂੰ ਬੋਲਦੇ ਸੁਣਦੇ ਆ। ਪੀੜ੍ਹੀ ਦਰ ਪੀੜ੍ਹੀ, ਨਸਲ ਦਰ ਨਸਲ ਚਗਲੇ ਜਿਹੇ ਲੈਕਚਰ ਸੁਣ ਸੁਣ ਕੇ ਅੱਕ ਗਏ ਆ। ਕਦੀ ਗਊ ਵੱਛੇ ਤੋਂ ਉਮੀਦ ਰੱਖੀ, ਕਦੀ ਪੰਜੇ ਤੋਂ, ਕਦੀ ਕਿਸੇ ਤੋਂ, ਕਦੀ ਕਿਸੇ ਤੋਂ। ਕੋਈ ਕਹਿੰਦਾ ਗਰੀਬਾਂ ਦੀ ਪਾਰਟੀ ਆਹ ਆ, ਕੋਈ ਕਹਿੰਦਾ ਗਰੀਬਾਂ ਦੀ ਪਾਰਟੀ ਆਹ ਆ। ਜੇ ਗਰੀਬਾਂ ਦੀ ਪਾਰਟੀ ਹੁੰਦੀ, ਗਰੀਬਾਂ ਦੇ ਹਮਦਰਦ ਹੁੰਦੇ ਤੇ ਗਰੀਬਾਂ ਦੀ ਹਾਲਤ ਆਜ਼ਾਦੀ ਤੋਂ ਬਾਅਦ ਹੁਣ ਤੱਕ ਇਹ ਨਾ ਹੁੰਦੀ। ਮੈਂ ਇੰਨੀ ਬੇਨਤੀ ਕਰਨੀ ਆ ਕਿ ਕੋਈ ਸਮਾਂ ਹੁੰਦਾ, ਕੋਈ ਟਾਈਮ ਹੁੰਦਾ ਫੈਸਲੇ ਲੈਣ ਦਾ। ਇੰਟਰਨੈਸ਼ਨਲੀ ਸਟਾਰ ਲੀਡਰ ਆਪਾਂ ਨੂੰ ਮਿਲਿਆ ਜਿਨ੍ਹਾਂ ਨੇ ਬਚਪਨ 'ਚ ਹੀ ਘਰ ਤਿਆਗ ਦਿੱਤਾ ਸੀ। ਮੈਂ ਸਿਆਸਤ ਤੋਂ, ਪਾਰਟੀ ਦੇ ਲਾਰਿਆਂ ਤੋਂ, ਝੂਠ ਤੋਂ ਇੰਨਾ ਖਫਾ ਹੋ ਗਿਆ ਸੀ, ਕਿਉਂਕਿ ਮੈਂ ਸੂਫੀਜ਼ਮ ਦਾ ਰਾਹਗੀਰ ਸੀ ਤੇ ਮੈਂ ਗੈਟਅਪ ਦੇਖ ਕੇ ਮੈਨੂੰ ਲੱਗਦਾ ਸੀ ਇਹ ਵੀ ਕੋਈ ਬੜੇ ਪਿਆਰੇ ਰੱਬ ਦੇ ਗੁਰੂ ਵਾਲੇ ਸੂਫੀ ਲੋਕ ਆ, ਲੇਕਿਨ ਐਸਾ ਹੋ ਨਾ ਪਾਇਆ। ਸਿਆਸਤ ਵਿੱਚ ਪਹਿਰਾਵਾ, ਗੁਫ਼ਤਗੂ ਹੋਰ ਤਰ੍ਹਾਂ ਦੀ ਹੁੰਦੀ, ਅੰਦਰ ਕੁਝ ਹੋਰ ਚੱਲ ਰਿਹਾ ਹੁੰਦਾ। ਇੱਕ ਦਿਨ ਮੈਂ ਅੰਬਾਲੇ ਪ੍ਰੋਗਰਾਮ ਕਰਨ ਗਿਆ, ਉੱਥੇ ਹੁੰਦਾ ਨਾ ਗਾਉਣ ਤੋਂ ਪਹਿਲਾਂ ਤਿਆਰ ਤਿਊਰ ਹੋਈਦਾ, ਕਿੰਗ ਫਿਸ਼ਰ ਹੋਟਲ ਆ। ਮੈਂ ਤਿਆਰ ਹੋਣ ਲੱਗਾ, ਟੀਵੀ ਸ਼ੀਵੀ ਲਾਉਣ ਦੀ ਆਪਾਂ ਨੂੰ ਆਦਤ ਹੈ, ਐਡਿਕਸ਼ਨ ਹੋ ਗਈ ਹੈ ਟੀਵੀ ਦੀ। ਮੈਂ ਕਿਹਾ ਟੀਵੀ ਲਾ ਦਿਓ, ਖਬਰਾਂ ਤਾਂ ਦੇਖੀਏ ਕੀ ਆ। ਟੀਵੀ ਦੇ ਵਿੱਚ ਇੱਕ ਬੰਦਾ ਸੁਣਿਆ ਮੈਂ ਜਿਹੜਾ ਕਹਿ ਰਿਹਾ ਸੀ, "भाइयों बहनों, मैंने आपके लिए घर बार, माई बाप, दोस्त मित्र, अपना गांव बचपन में छोड़ा। बचपन से लेके अब तक मैं इस वतन को, इस समाज को अपलिफ्ट करने के लिए लगा हुआ हूं, क्योंकि सदियों से सिस्टम खराब है। मैं अकेला हूं।
ਮੇਰਾ ਸਾਥ ਦਿਓ। ਆਪਣੀ ਪਾਰਟੀ ਨੂੰ ਕਹਿ ਰਿਹਾ ਸੀ ਉਹ। ਪਹਿਲੀ ਵਾਰੀ ਜਦੋਂ ਪ੍ਰਧਾਨ ਮੰਤਰੀ ਬਣੇ, ਉਹ ਆਦਤ ਪਈ ਹੁੰਦੀ ਨਾ ਵਜ਼ੀਰਾਂ ਨੂੰ ਵੀ ਖਾਣ ਦੀ। ਇਹ ਬੰਦਾ ਨਾ ਖਾਂਦਾ ਸੀ, ਨਾ ਖਾਣ ਦਿੰਦਾ, ਨਾ ਸੌਂਦਾ ਤੇ ਨਾ ਸੌਣ ਦਿੰਦਾ। ਕਰੋਨਾ 'ਚ ਵੀ 18-18 ਘੰਟੇ ਕੰਮ ਕਰਦਾ। ਕਹਿਣ ਲੱਗਾ ਕਿ ਮੈਨੂੰ ਕੰਮ ਕਰਨ ਦਿਓ ਬੰਦੇ ਦੇ ਪੁੱਤ ਬਣ ਕੇ। ਹੁਣ ਮੈਂ ਪੰਜਾਬੀ 'ਚ ਹੀ ਬੋਲਦਾ, ਤਰਜਮਾ ਕਰ, ਹਿੰਦੀ ਮੁੱਕ ਜਾਂਦੀ ਜਲਦੀ ਆਪਣੀ। ਕਹਿੰਦਾ ਕੰਮ ਕਰਨ ਦਿਓ, ਆਪਣੀ ਪਾਰਟੀ ਨੂੰ ਦੇਖੋ ਕਹਿ ਰਿਹਾ ਪ੍ਰਧਾਨ ਮੰਤਰੀ ਬਣ ਕੇ, ਕੰਮ ਕਰਨ ਦਿਓ, ਨਹੀਂ ਤਾਂ ਮੇਰੇ ਕੋਲ ਇੱਕ ਝੋਲਾ ਸੀ ਤੇ ਦੋ ਕੁ ਕੱਪੜੇ, ਜਦੋਂ ਸੀਐਮਸ਼ਿਪ ਛੱਡ ਕੇ ਗੁਜਰਾਤ ਤੋਂ ਆਇਆ, ਮੈਂ ਝੋਲਾ ਉਠਾਊਂਗਾ, ਮੈਂ ਫਕੀਰ ਆ, ਮੈਂ ਫਿਰ ਵਾਪਸ ਚੱਲ ਜਾਊਂਗਾ, ਆਹ ਪਿਆ ਤੁਹਾਡਾ ਪ੍ਰਾਈਮ ਮਿਨਿਸਟਰ ਦੀ ਕੁਰਸੀ। ਤੇ ਮੈਂ ਕਿਹਾ ਯਾਰ ਜੇ ਇਹ ਤਾਂ ਉਹਨਾਂ ਨੇ ਇਹ ਵੀ ਕਿਹਾ ਮੈਂ ਫਕੀਰ ਆ ਕਹਿੰਦੇ। ਮੈਂ ਕਿਹਾ ਜੇ ਫਕੀਰ ਇਹ ਆ ਤਾਂ ਇੱਥੇ ਕਾਹਲੀ ਧੱਕੇ ਖਾਣਾ ਝੂਠਿਆਂ ਕੋਲ, ਚੱਲ ਚਲੀਏ। ਪਰ ਕੋਈ ਜ਼ਰੀਆ ਨਹੀਂ ਸੀਗਾ। ਟੈਲੀਪੈਥੀ ਦੇਖੋ, ਮੈਂ ਕਿਹਾ ਹੁਣ ਤੇਰੇ ਤੇ ਪਹੁੰਚ ਕੌਣ ਕਰੂ, ਪ੍ਰਧਾਨ ਮੰਤਰੀ ਨੂੰ ਮਿਲਣਾ ਕੋਈ ਆਸਾਨ ਹੈ ਗੱਲ? ਟੈਲੀਪੈਥੀ ਦੇਖੋ ਜਿਹੜੀ ਕਹਿੰਦੇ ਦਿਲਾਂ ਨੂੰ ਦਿਲਾਂ ਦੇ ਰਾਹ। ਲੈਕਚਰ ਸੁਣ ਕੇ ਮੈਂ ਕਿਹਾ ਬੰਦਾ ਤਾਂ ਠੀਕ ਲੱਗਦਾ, ਜਿਹੜਾ ਕਹਿ ਰਿਹਾ ਕਿ ਕੁਰਸੀ ਨੂੰ ਠੋਕਰ ਮਾਰਾਂਗਾ ਮੈਂ। ਔਰ ਬਚਪਨ ਤੋਂ ਮੈਂ ਦੇਖਿਆ ਫਿਰ YouTube ਵਗੈਰਾ 'ਚ ਕੋਈ ਕੁਦਰਤ ਦਾ ਸਬੱਬ ਬਣਿਆ, ਉਹ ਜਿਹਦਾ ਜਨਮ ਦਿਨ ਸੀ ਉਹ MLA ਅੰਬਾਲੇ ਵਾਲਾ, ਉਹਨੇ ਉੱਥੇ ਬੁਲਾਏ ਹੋਏ ਸੀ ਬੰਦੇ ਜਿਹੜੇ ਹੁਣ ਕਿਸੇ ਮਿਲਣਾ ਹੋਵੇ ਇੱਥੇ DC ਨੂੰ ਤੇ ਪਹਿਲਾਂ ਅਰਦਲੀ ਨੂੰ ਮਿਲਣਾ ਪੈਂਦਾ ਤੇ ਫਿਰ ਉਹ ਅੱਗੇ ਸਲਿੱਪ ਭੇਜਦਾ ਵੀ ਤੈਨੂੰ ਫਲਾਂ ਬੰਦਾ, ਜੇ ਉਹਨੂੰ ਸਮਝ ਹੋਵੇ ਤਾਂ ਉਹ ਅੰਦਰ ਬੁਲਾ ਲੈਂਦਾ, ਨਹੀਂ ਤਾਂ ਉੱਥੋਂ ਹੀ ਚਾਹ ਪਾਣੀ ਲੈ ਕੇ ਤੋਰ ਦਿੰਦੇ ਆ। ਇਹੋ ਹੀ ਤਰੀਕਾ ਨਾ ਸਾਡੇ ਮੁਲਕ ਦਾ। ਲੇਕਿਨ ਉਹ ਬੰਦੇ ਚੰਗੇ ਸੀ, ਦਿਆਨਤਦਾਰ। ਉਹਨਾਂ ਨੇ ਕਿਹਾ ਜੀ ਉਹ ਬੰਦਾ ਹੈ, ਉਹ ਕਹਿੰਦੇ ਉਹ ਤਾਂ ਮੇਰਾ ਪੁਰਾਣਾ ਪੁਰਾਣਾ ਮੇਰਾ ਮਿੱਤਰ ਆ ਸੂਫੀ, ਉਹ ਕਿੱਥੇ ਆ? ਮੈਂ ਐਕਚੁਅਲੀ ਜਦੋਂ ਗੁਜਰਾਤ ਵਿੱਚ ਭੁਚਾਲ ਆਇਆ ਨਾ, ਉਦੋਂ ਮੈਂ ਫਿਲਮ ਇੰਡਸਟਰੀ 'ਚ ਹੁੰਦਾ ਸੀ ਤੇ ਮੈਂ ਉਦੋਂ ਆ ਟੋਟੇ ਟੋਟੇ ਵੀ ਕਰਦਾ ਸੀ, ਦਿਲ ਚੋਰੀ ਵੀ ਕਰਦਾ ਸੀ। ਆ ਹੁਣ ਮੈਂ ਪਟੇ ਜਿਹਾ ਢੱਕਣ ਲੱਗ ਪਿਆ, ਮੈਂ ਕਿਹਾ ਸਿਆਣੇ ਹੋ ਗਏ। ਜਿੱਦਣ ਦਾ ਮੁੰਡੇ ਦੇ ਮੁੰਡਾ ਹੋ ਗਿਆ, ਮੈਂ ਕਿਹਾ ਯਾਰ ਹੁਣ ਛੱਡ ਐਵੇਂ ਸਿਰ ਜਿਹਾ ਹਿਲਾਉਣਾ। ਮੈਂ ਕਿਹਾ ਹੁਣ ਬੁੜੇ ਹੋ ਗਏ, ਹੁਣ ਸਿਰ ਜਿਹਾ ਢੱਕ ਕੇ ਤੁਰੇ ਫਿਰੇ ਕਰੀਏ। ਉਦੋਂ ਜਦੋਂ ਉੱਥੇ ਭੁਚਾਲ ਆਇਆ ਤੇ ਪ੍ਰਧਾਨ ਮੰਤਰੀ ਨਹੀਂ ਸੀ ਉਦੋਂ ਬਣੇ, CM ਪਹਿਲੀ ਵਾਰੀ ਬਣੇ ਸੀ। ਭੁੱਜ ਵਿੱਚ ਭੁਚਾਲ ਆਇਆ ਸੀ। ਜਰਾ ਗੱਲ ਗੌਰ ਨਾਲ ਸੁਣਿਓ। ਫਿਲਮ ਇੰਡਸਟਰੀ ਨੂੰ ਇਹਨਾਂ ਨੇ ਕਿਹਾ ਓਏ ਪੈਸੇ ਪੂਸੇ ਇਕੱਠੇ ਕਰਕੇ ਲਿਆਓ, ਬਹੁਤ ਬੁਰਾ ਹਾਲ ਹੈ ਗੁਜਰਾਤ ਦਾ। Film industry actor, hero, heroine, ਤੁਹਾਨੂੰ ਪਤਾ ਉਹਨਾਂ ਦਾ ਥੋੜ੍ਹਾ ਜਿਹਾ। ਉਹਨਾਂ ਨੇ ਕਿਹਾ CM ਪਹਿਲੀ ਵਾਰੀ ਬਣਿਆ, ਉਹਨਾਂ ਨੇ ਈਜ਼ੀ ਲਿਆ। ਮੈਨੂੰ ਕਿਹਾ, ਉੱਥੇ ਵੀ ਪੰਜਾਬੀ ਬੈਠੇ ਸੰਤ ਸਿੰਘ ਛਤਵਾਲ ਵਗੈਰਾ, ਮਨਿੰਦਰ ਗਿੱਲ, ਉਹ ਕਹਿਣ ਲੱਗੇ ਯਾਰ ਤੁਹਾਡਾ CM ਕਹਿ ਰਿਹਾ ਅਮਰੀਕਾ ਚੋਂ ਪੈਸੇ ਇਕੱਠੇ ਕਰੋ, ਫਿਲਮ ਇੰਡਸਟਰੀ ਆ ਨਹੀਂ ਰਹੀ। ਮੈਂ ਕਿਹਾ ਮੈਨੂੰ ਫਿਲਮ ਇੰਡਸਟਰੀ ਦਾ ਤਾਂ ਪਤਾ ਨਹੀਂ, ਆਸ਼ਕਾਂ ਦੀ ਮਸੀਤ ਤਾਂ ਵੱਖਰੀ ਹੁੰਦੀ, ਮੈਂ ਆ ਜਾਣਾ। ਉਦੋਂ ਕਲਿੰਟਨ ਸਾਹਿਬ ਸੀਗੇ ਉੱਥੇ ਦੇ ਪ੍ਰੈਜ਼ੀਡੈਂਟ। ਲੋ ਦੋਸਤੋ, ਮੈਂ ਅਮਰੀਕਾ ਚਲੇ ਗਿਆ।
ਕੱਲਾ ਹੀ ਉੱਥੇ ਗਾਉਣ ਲੱਗ ਪਿਆ। ਕਲਿੰਟਨ ਸਾਹਿਬ ਹੋਸਟ ਹੁੰਦੇ ਸੀ, ਸਾਰਾ ਅਮਰੀਕਾ ਦੇ ਧਨਾੜ ਇਕੱਠੇ ਹੋ ਗਏ। ਦੋ ਤਿੰਨ ਪ੍ਰੋਗਰਾਮ ਕਰਕੇ ਹੀ ਮੈਂ ਮੋਦੀ ਸਾਹਿਬ ਨੂੰ ਉਦੋਂ 2.5 ਮਿਲੀਅਨ ਡਾਲਰ, ਹੁਣ ਪੰਜਾਬੀ ਚ ਡਾਕਟਰ ਸਾਹਿਬ ਮੈਨੂੰ ਦੱਸਣਾ ਨਹੀਂ ਆ ਰਿਹਾ, ਏਦਾਂ ਹੀ ਉੱਥੇ ਅਮਰੀਕਾ 'ਚ ਕਹਿੰਦੇ ਸੀ, ਉਹਦਾ ਮੈਂ ਏਦਾਂ ਹੀ ਕਹਿ ਤਾ, ਯਾਨੀ ਕਰੋੜਾਂ ਰੁਪਈਆ ਲਿਆ ਕੇ ਮੈਂ ਇਕੱਲੇ ਨੇ ਜਦੋਂ ਫੜਾਇਆ ਤੇ ਉਦੋਂ ਦਾ ਉਹਨਾਂ ਨੂੰ ਯਾਦ ਸੀ। ਉਹਨੇ ਕਿਹਾ ਲੱਭ ਕੇ ਲਿਆਓ ਯਾਰ ਉਹਨੂੰ। ਅੰਬਾਲੇ ਤੋਂ ਬਾਅਦ ਫਿਰ ਆਪੇ ਮੈਨੂੰ ਲੱਭਣ ਲੱਗ ਪਿਆ, ਉੱਥੇ ਲੈ ਗਿਆ। ਟਿਕਟ ਟੁਕਟ ਤਾਂ ਮੈਨੂੰ ਮੰਗਣੀ ਨਹੀਂ ਆਉਂਦੀ, ਮੈਨੂੰ ਪਤਾ ਕਿ ਅੱਜ ਤੱਕ ਜੋ ਮੰਗਿਆ ਮੈਂ ਮਾਲਕ ਆਪਣੇ ਤੋਂ ਮੰਗਿਆ, ਸਤਿਗੁਰ ਤੋਂ ਮੰਗਿਆ, ਮੁਰਸ਼ਿਦ ਤੋਂ ਮੰਗਿਆ, ਜਿਹੜਾ ਇਸ ਕਾਇਨਾਤ ਦਾ ਮਾਲਕ ਹੈ, ਜਿਹਦੇ ਕਬਜ਼ੇ 'ਚ ਮੇਰੇ ਜਾਨ ਹੈ, ਭਾਵੇਂ ਹੁਣੇ ਲੈ ਲਵੇ। ਮੈਨੂੰ ਪਤਾ ਹੁੰਦਾ ਕਿ ਉਹੋ ਹੀ ਦੇ ਸਕਦਾ ਬੰਦਾ, ਤੇ ਬੰਦੇ ਨੂੰ ਹਰ ਪਲ ਧੋਖਾ ਦਿੰਦਾ। ਲੋ ਜੀ, ਤੁਸੀਂ ਹੈਰਾਨ ਹੋਵੋਗੇ, ਮੈਂ ਮਿਲਿਆ, ਮੈਨੂੰ ਆ ਪਾਤਾ ਸਾਫਾ ਤੇ ਮੈਨੂੰ ਕਹਿੰਦੇ ਕਹਿ ਜਰਾ ਭਾਰਤ ਮਾਤਾ ਕੀ, ਇੱਕ ਵਾਰੀ ਕਹਿੰਦੇ ਕਹਿ ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਮੈਂ ਕਿਹਾ ਹੁਣ ਕੀ ਕਰਨਾ? ਕਹਿੰਦੇ ਹੁਣ ਛਾਲ ਮਾਰ ਕੇ ਗੱਡੀ 'ਚ ਚੜ੍ਹ ਜਾ। ਮੈਂ ਕਿਹਾ ਜੀ ਮੈਂ ਇੱਥੇ ਉੱਥੇ ਹਰਿਆ ਆ, ਮੈਨੂੰ ਦੋ ਵਾਰੀ ਹਰਾਇਆ, ਜਿੱਥੇ ਮੇਰਾ ਘਰ ਸੀ। ਜਦੋਂ ਮੈਨੂੰ ਬੜਾ ਵਹਿਮ ਸੀ ਮੇਰੇ ਕੋਲ ਪੈਸਾ ਬੜਾ ਆ, ਜੋਬਨ ਸੀ ਜਦ ਜਤਨ ਸੀ, ਜੋਬਨ ਸੀ ਜਦ ਜਤਨ ਸੀ, ਲਾਗੂ ਸੀ ਹਰ ਕੋ, ਜੋਬਨ ਜਤਨ ਗਵਾ ਕੇ ਮੋਦੀਆ ਅੱਜ ਮੈਂ ਗਈ ਨਿਮਾਣੀ ਹੋ, ਮੈਂ ਹੁਣ ਕਿੱਥੇ ਜਾਵਾਂ? ਉਹ ਮੈਨੂੰ ਕਿੱਥੇ ਫਸਾ ਰਿਹਾ ਦਿੱਲੀ 'ਚ, ਇੱਥੇ ਕੌਣ ਮੈਨੂੰ ਜਿੱਤਣ ਦਊਗਾ? ਮੈਂ ਕਰਨਾ ਕੀ ਹੈ? ਕਹਿਣ ਲੱਗਿਆ ਬਸ ਤੂੰ ਹੁਣ ਤੂੰ ਨਜ਼ਾਰੇ ਦੇਖ, ਬਥੇਰਾ ਖੱਜਲ ਖਰਾਬ ਹੋ ਰਿਹਾ। ਪੂਰੇ ਹਿੰਦੁਸਤਾਨ ਦੀਆਂ ਟਿਕਟਾਂ ਵੰਡ ਦਿੱਤੀਆਂ ਸੀ, ਇੱਕ ਟਿਕਟ ਮੇਰੇ ਲਈ ਸਾਂਭੀ ਹੋਈ ਸੀ। ਦੇਖੋ ਮਾਂ ਦੇ ਪੁੱਤ ਨੇ ਛਾਲ ਮਾਰ ਕੇ ਕਹਿੰਦਾ ਗੱਡੀ 'ਚ ਚੱਲ ਜਾ, ਕਾਫਲਾ ਬੀਜੇਪੀ ਨੇ ਪਹਿਲੇ ਤਿਆਰ ਕੀਤਾ ਸੀ, ਇੱਕ ਵਾਰੀ ਤੂੰ ਕਹਿਣਾ ਭਾਰਤ ਮਾਤਾ ਕੀ ਜੈ। ਤੇ ਉਹਨੂੰ ਕਹਿਣ ਲੱਗੇ ਕਿ ਤਲਾਸ਼ੀ ਲੈ ਲਓ ਆਪਣੇ ਲੀਡਰਾਂ ਨੂੰ, ਇਹਦਾ ਇੱਕ ਵੀ ਰੁਪਈਆ ਖਰਚ ਨਾ ਹੋਵੇ ਤੇ ਐਮਪੀ ਬਣਾ ਕੇ ਮੇਰੇ ਕੋਲ ਲੈ ਆਓ ਇਹਨੂੰ। ਇਹ ਆ ਲੀਡਰ, ਇਹ ਆ ਕਮਿਟਮੈਂਟ ਵਾਲਾ। 15-20 ਦਿਨ ਲੋਕੋ ਮੈਨੂੰ ਮਿਲੇ ਇੱਥੇ, ਜਿਹਨੂੰ ਮੈਂ ਆਪਣੇ ਸਮਝਦਾ ਸੀ, ਘਰ ਦੇ ਸਮਝਦਾ ਸੀ, ਉਹ ਤਾਂ ਸੀਗੇ ਘਰ ਦੇ। ਤੇ ਸਿਆਸਤ ਐਸੀ ਬਰੀਕ ਚੀਜ਼ ਆ, ਉਦੋਂ ਨਾਂ ਨੂੰ ਬੜਾ ਸੀ, ਫਿਲਮਾਂ 'ਚ ਗਾਉਂਦਾ ਸੀ, ਤਾੜੀਆਂ ਤੂੜੀਆਂ ਵੱਜਣੀਆਂ। ਉਹਨਾਂ ਨੇ ਕਿਹਾ ਇਹਦਾ ਤਾਂ ਪਹਿਲਾਂ ਹੀ ਬੜਾ ਨਾਂ ਆਇਆ, ਇਹਨੂੰ ਹਰਾ ਦਿਓ, ਇਹ ਕਿਤੇ ਇਨਸਿਕਿਉਰ ਹੁੰਦੇ ਪੋਲੀਟੀਸ਼ੀਅਨ। ਉਹ ਕਹਿੰਦੇ ਜਿਹੜਾ ਬਾਹਲਾ ਸਟਾਰ ਹੈ ਨਾ, ਇਹਨੂੰ ਉੱਦਾਂ ਸ਼ਾਮਲ ਕਰ ਲਓ ਤਾਂ ਉੱਦਾਂ ਕਾਮਯਾਬ ਨਾ ਹੁਣ ਪਿਛਲਾ ਜਿਹਾ ਬਣਾ ਕੇ ਜਦੋਂ ਸ਼ਾਮਲ ਕਰਦੇ ਆ ਬੜੇ ਬਾਜੇ ਗਾਜੇ ਨਾ, ਬਾਅਦ ਚ ਸ਼ਾਮਲ ਬਾਜਾ ਹੀ ਬਣਾ ਕੇ ਰੱਖ ਦਿੰਦੇ ਆ। ਇਹ ਮੇਰੇ ਨਾਲ ਹੋਈ ਆ। ਲਓ ਜੀ, ਐਮਪੀ ਬਣਾ ਕੇ ਮੈਨੂੰ ਜਦੋਂ ਮੋਦੀ ਸਾਹਿਬ ਕੋਲ ਲਿਆਏ ਤੇ ਤਲਾਸ਼ੀ ਲੈ ਲਈ ਸੀ ਪਹਿਲੇ ਦਿਨ ਵੀ 1 ਰੁਪਈਆ ਖਰਚ ਨਾ ਹੋਵੇ। ਤੇ ਪੱਤਰਕਾਰ ਪੁੱਛਦੇ ਇੱਥੇ ਦਾ ਤੇ ਉੱਥੇ ਦਾ ਕੀ ਫਰਕ ਆ? ਮੈਂ ਕਿਹਾ ਇੱਥੇ ਇਹਨਾਂ ਨੇ ਪਹਿਲਾਂ ਤਲਾਸ਼ੀ ਲੈ ਲਈ ਸੀ 1 ਰੁਪਈਆ ਖਰਚ ਨਾ ਹੋਵੇ। ਜਦੋਂ ਮੈਂ ਲੋਕ ਸਭਾ ਹਰਿਆ, ਉਹਨਾਂ ਨੇ ਤਲਾਸ਼ੀ ਲਈ ਸੀ ਵੀ 1 ਰੁਪਈਆ ਬਚਿਆ ਤਾਂ ਨਹੀਂ ਇਹਦੀ ਜੇਬ 'ਚ। ਸਾਰਾ ਕੁਝ ਹੀ ਵੇਚ ਗਿਆ ਸੀ ਲੋਕੋ ਮੇਰਾ, ਕੋਠੀਆਂ, ਕਾਰਾਂ, ਸਾਰਾ ਕੁਝ। ਇਹ ਫਰਕ ਹੈ ਲੀਡਰ 'ਚ। ਉਹ ਚਾਹੁੰਦਾ ਪੰਜਾਬ ਦੀ ਤਰੱਕੀ ਹੋਵੇ, ਉਹ ਇੱਥੇ 5 ਤਰੀਕ ਨੂੰ ਫਿਰੋਜ਼ਪੁਰ ਇੰਨਾ ਕੁਝ ਅਨਾਉਂਸ ਕਰਨ ਆ ਰਿਹਾ ਸੀ। ਇਹ ਜਿਹੜੇ ਕਹਿੰਦੇ ਨਾ ਗਰੀਬਾਂ ਦੀ ਪਾਰਟੀ ਆ, ਅਸੀਂ ਜੀ ਉਹ ਗਰੀਬਾਂ ਲਈ ਜੀਂਦੇ ਆ, ਉਹ ਕਰਦੇ ਆ, ਇਹਨਾਂ ਨੇ ਰੋਕਿਆ ਉਹਨਾਂ ਦਾ ਰਸਤਾ। ਇਹ ਨਹੀਂ ਚਾਹੁੰਦੇ ਕਿ ਗਰੀਬਾਂ ਦੀ ਜੂਨ ਸੁਧਰ ਜਾਏ, ਗਰੀਬਾਂ ਨੂੰ ਹੋਸ਼ ਆ ਜਾਵੇ, ਗਰੀਬਾਂ ਦੇ ਬੱਚੇ ਪੜ੍ਹ ਲਿਖ ਜਾਣ। ਇਹ ਚਾਹੁੰਦੇ ਗੁਲਾਮ ਰਹਿਣ, ਅਨਪੜ੍ਹ ਰਹਿਣ ਔਰ ਸਾਨੂੰ ਵੋਟਾਂ ਪਾਉਂਦੇ ਰਹਿਣ। ਉਹ ਜਿਹੜਾ ਗਰੀਬ ਮਾਂ ਦਾ ਬੱਚਾ ਜਿਹਦੀ ਮਾਂ ਭਾਂਡੇ ਮਾਂਜਦੀ ਹੁੰਦੀ ਸੀ, ਪਤਾ ਤੁਹਾਨੂੰ ਮੋਦੀ ਸਾਹਿਬ ਦੇ ਮਾਤਾ ਜੀ ਭਾਂਡੇ ਆਪ ਚਾਹ ਵੇਚਦੇ ਹੁੰਦੇ ਸੀ। ਇਹ ਐਵੇਂ ਗੱਪਾਂ ਮਾਰਦੇ ਰਹਿੰਦੇ ਆ, ਮੈਂ ਆਮ ਆਦਮੀ ਆ, ਮੈਂ ਗਰੀਬ ਆਦਮੀ ਆ। ਤੇ ਜਿਹਦੇ ਘਰ ਫੋਲੋ ਉਹਦੇ ਰੇਤਾ ਫੱਕਦਾ ਹੀ ਮਿਲਦਾ, ਕੋਈ ਚਿੱਟਾ ਵੇਚਦਾ ਮਿਲਦਾ, ਪਤਾ ਹੀ ਨਹੀਂ, ਸਮਝ ਹੀ ਨਹੀਂ ਲੱਗਦੀ। ਕਾਰੂ ਵਾਂਗੂ ਗੰਜ ਜੋੜੀ ਜਾਂਦੇ ਆ, ਗਰੀਬ ਉਹੀ ਖੋਰੀ ਖੋਤ ਰਿਹਾ ਆ। ਮੇਰੇ ਤੋਂ ਜ਼ਿਆਦਾ ਭੁੱਖ ਦੀ ਪਰਿਭਾਸ਼ਾ ਕੌਣ? ਮੇਰੀ ਮਾਂ ਖੁਦ। ਆਪਾਂ ਜ਼ਿਕਰ ਹੀ ਨਹੀਂ ਕਰਨਾ, ਇਹ ਤਾਂ ਅੱਜ ਕੱਲ੍ਹ ਰਿਵਾਜ ਹੋ ਗਿਆ, ਐਵੇਂ ਗਰੀਬੀ ਦੀ ਦਾਅਵਾ ਕਰਦੇ ਰਹਿੰਦੇ ਆ ਬਿਨਾਂ ਹੀ ਗੱਲ ਤੋਂ। ਮੈਨੂੰ ਹੁਣ ਇਹ ਚਗਲੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਪਰ ਮੈਂ ਇੰਨਾ ਕਹਿਣਾ ਚਾਹੁੰਦਾ, ਮੈਂ ਇੱਕ ਖੇਤ ਮਜ਼ਦੂਰ ਦਾ ਬੇਟਾ ਆਇਆ ਵਾਂ, ਕਰਮਯੋਗੀ ਦਾ ਬੇਟਾ। ਉਹਦਾ ਨਾਮ ਅਰਜਨ ਸਿੰਘ, ਮੇਰੇ ਪਿਤਾ ਜੀ ਦਾ ਨਾਮ। ਉਹ ਖੇਤਾਂ 'ਚ ਕੰਮ ਕਰਦੇ ਸੀ ਤੇ ਮਾਂ ਦੇ ਟਾਕੀਆਂ ਲੱਗੀਆਂ ਵੀ ਮੈਂ ਦੇਖੀਆਂ ਕੱਪੜਿਆਂ ਨੂੰ। ਉੱਥੋਂ ਉੱਠਿਆ ਮੈਂ। ਇੱਕ ਦਿਨ ਇੰਟਰਵਿਊ 'ਚ ਕਹਿਣ ਲੱਗੇ, ਲੈ ਤੂੰ ਉੱਠਿਆ ਤੇ ਅਸੀਂ ਵੀ ਉੱਠੇ। ਮੈਂ ਕਿਹਾ ਜਿੱਥੋਂ ਅਸੀਂ ਉੱਠੇ ਉੱਥੋਂ ਉੱਠ ਕੇ ਤੇ ਦਿਖਾ ਜਰਾ, ਸਾਨੂੰ ਤਾਂ ਉੱਠਣ ਹੀ ਨਹੀਂ ਕੋਈ ਦਿੰਦਾ। ਕਹਿੰਦੇ ਪਛੜੇ ਲੋਕ ਆ, ਪਛੜੇ ਥੋੜੀ, ਪਛਾੜੇ ਹੋਏ ਲੋਕ ਆ। ਇਹ ਦਲਿਤ ਸ਼ਬਦ ਹੀ ਗਾਲ ਆ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨਾ ਹੁੰਦਾ ਤੇ ਡੰਗਰਾਂ ਤੋਂ ਜ਼ਿਆਦਾ ਸਾਡੇ ਨਾਲ ਮਿਸਬਿਹੇਵ ਹੁੰਦਾ ਸੀ। ਐ ਲੋਗੋ, ਜੇ ਕੋਈ ਹੁਣ ਚੱਜ ਦਾ ਬੰਦਾ ਮਿਲਿਆ ਹੀ ਆ ਤੇ ਪ੍ਰੈਕਟੀਕਲ ਲੰਬੀ ਗੱਲ ਨਹੀਂ ਮੈਂ ਕਰਨੀ। ਜੇ ਸੈਂਟਰ 'ਚ ਜਿਹੜੀ ਪਾਰਟੀ ਦੀ ਸਰਕਾਰ ਹੋਵੇ, ਪੰਜਾਬ ਵਿੱਚ ਵੀ ਬਣ ਜਾਏ, ਫੇਰ ਆਪਾਂ ਫੇਰ ਤਰੱਕੀ ਸੂਬੇ ਦੇ ਨਾ ਹੋਵੇ, ਫੇਰ ਦਿੱਲੀ ਨਾਲ ਆਪਾਂ ਆਡਾ ਲਾ ਸਕਦੇ, ਇਸ ਤੋਂ ਪਹਿਲਾਂ ਨਹੀਂ। ਇਹ ਚਾਹੁੰਦੇ ਆ ਪੰਜਾਬ ਵਿੱਚ ਸਾਡੀ ਸਰਕਾਰ ਬਣ ਜਾਏ, ਜਿਹੜੇ ਲੋਟੂ ਟੋਲੇ ਆ, ਤਾਂ ਕਿ ਅਸੀਂ ਕਾਰੂ ਵਾਂਗੂ ਗੰਜ ਜੋੜਦੇ ਰਹੀਏ ਤੇ ਇਹ ਕਹੀਏ ਦਿੱਲੀ ਨਹੀਂ ਸਾਨੂੰ ਕੁਛ ਕਰਨ ਦਿੰਦੀ। ਤੁਸੀਂ ਰੇਤਾ ਦੇ, ਤੁਸੀਂ ਪਹਾੜਾਂ ਤੋਂ ਸਮੁੰਦਰ ਬਣਾਈ ਜਾਂਦੇ ਆ। ਕਿਆ ਯਾਰ ਕ੍ਰਿਸ਼ਮਾ ਹੈ ਯਾਰ। ਲੋਕੀ ਰੁੱਖਾਂ ਨੂੰ ਤਰਸਦੇ ਆ, ਮੌਸਮ ਬਦਲ ਰਹੇ ਆ, ਇਹ ਜੰਗਲਾਂ ਚੋਂ ਵੀ ਰੇਤਾ ਕੱਢ ਕੇ ਵੇਚੀ ਜਾਂਦੇ ਆ, ਉੱਥੋਂ ਵੀ ਵਿੱਚ ਸਮੁੰਦਰਾਂ ਨੂੰ ਕਹਿੰਦੇ ਅਸੀਂ ਪਹਾੜ ਬਣਾ ਦੇਣਾ ਤੇ ਪਹਾੜਾਂ ਤੋਂ ਸਮੁੰਦਰ ਬਣਾਦਾ। ਬੱਲਿਓ ਮਾਂ ਦੇ ਪੁੱਤੋ, ਉਹ ਕਿਤੇ ਕੋਈ ਚੱਜ ਦਾ ਪੰਜਾਬ ਨਾ ਰਹਿਣ ਦਿਓ। ਐ ਭੈਣੋ ਭਰਾਵੋ, ਮੈਂ ਇਹੋ ਹੀ ਬੇਨਤੀ ਕਰਨ ਆਇਆ ਕਿ ਫੈਸਲਾ ਕੁਨ ਘੜੀ ਆ, ਉੜਦੀਆਂ ਮਗਰ ਨਾ ਲੱਗਿਓ, ਪਾਰਖੂ ਬਣਿਓ। ਕਹਿੰਦੇ ਕੱਚ ਵੀ ਮਣਕਾ ਤੇ ਲਾਲ ਵੀ ਮਣਕਾ, ਇੱਕੋ ਰੰਗ ਦੋਵਾਂ ਦਾ, ਪਰ ਜਦ ਸਰਾਫਾਂ ਅੱਗੇ ਜਾਵੇ ਸਫਰ ਹਜ਼ਾਰ ਕੋਹਾਂ ਦਾ। ਪਾਰਖੂ ਬਣ ਜਾਓ ਐਤਕੀ, ਪਾਰਖੂ ਬਣ ਜਾਓ। ਤੁਸੀਂ ਹਰਜੋਤ ਕਮਲ ਜੀ ਨੂੰ ਸਪੋਰਟ ਕਰਨਾ, 20 ਤਰੀਕ ਨੂੰ ਨਹਾਉਣਾ ਧੋਣਾ, ਸੱਚੇ ਪਾਤਸ਼ਾਹ ਦਾ ਨਾਮ ਲਓ, ਵੋਟਾਂ ਪਾਓ ਤੇ ਇਹਨਾਂ ਨੂੰ ਐਮਐਲਏ ਬਣਾਓ ਤੇ ਫਿਰ ਤੁਹਾਡੇ ਨਾਲ ਐਮਪੀ ਵੀ ਤੁਹਾਡਾ ਵੀਰ ਸਮਝਾਇਆ ਕਰੂਗਾ। ਇਹਨਾਂ ਨੂੰ ਜਿਤਾਓ ਤੇ ਫਿਰ ਇੱਥੇ ਹੀ ਅਖਾੜਾ ਲਵਾਓ।
ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ।
ਉਹ ਸਿੱਖਾਂ ਲਈ, ਪੰਜਾਬੀਆਂ ਲਈ ਬਹੁਤ ਸੋਚਦਾ ਹੈ। ਉਹ ਪ੍ਰਭਾਰੀ ਲੱਗੇ ਰਹੇ ਮੋਦੀ ਸਾਹਿਬ ਇੱਥੇ, ਉਹਨਾਂ ਨੇ ਕੋਈ ਜ਼ੋਰ ਜ਼ਬਰਦਸਤੀ ਨਹੀਂ ਕੀਤੀ, ਨਹੀਂ ਤਾਂ ਕਿਸੇ ਵੀ ਤਰੀਕੇ ਨਾਲ ਸਰਕਾਰਾਂ ਨਾਲ ਨਹੀਂ ਲੜ ਸਕਦੇ। ਉਹਨਾਂ ਨੇ ਕਿਹਾ, ਨਹੀਂ, ਮੈਂ ਪੰਜਾਬੀਆਂ ਨਾਲ, ਸਿੱਖਾਂ ਨਾਲ ਇਦਾਂ ਡੀਲ ਨਹੀਂ ਕਰਨਾ। ਤੁਸੀਂ ਦੇਖਿਆ ਲਾਂਘਾ ਕਰਤਾਰਪੁਰ ਸਾਹਿਬ ਵਾਲਾ ਉਹਨਾਂ ਨੇ ਖੋਲ੍ਹਿਆ, ਐ ਇੱਕ ਇੱਕ ਚੀਜ਼ ਆਪਕੋ ਚੈੱਕ ਕੀਤੀ, ਸ਼ਤਾਬਦੀਆਂ ਮਨਾਉਂਦੇ। ਹੁਣ ਵੀਰ ਬਾਲ ਦਿਵਸ ਸ਼ੁਰੂ ਕੀਤਾ ਆਪਾਂ, ਨਿੱਕੀਆਂ ਜਿੰਦਾਂ ਵੱਡੇ ਸਾਕੇ, ਉਸ ਤੋਂ ਵੱਡੀ ਕੁਰਬਾਨੀ ਕੋਈ ਨਹੀਂ। ਬਾਜਾਂ ਵਾਲੇ ਬਾਪੂ ਦੇ ਕਾਲਜੇ ਦੇ ਟੁਕੜੇ ਸ਼ਹੀਦ ਹੋਏ, ਉਹਨਾਂ ਦੇ ਨਾਂ ਤੇ ਉਹਨਾਂ ਨੇ ਦਿਨ ਰੱਖਿਆ। ਤੇ ਇਹ ਕਿਸੇ ਵਿਅਕਤੀ ਵਿਸ਼ੇਸ਼ ਲਈ ਨਹੀਂ, ਬੱਚਿਆਂ ਦੇ ਨਾਂ ਸਪੁਰਦ ਕਰ ਦਿੱਤਾ। ਉਹ ਕਹਿਣ ਲੱਗੇ, ਛੱਡੋ ਚਾਚਿਆਂ ਚੂਚਿਆਂ ਨੂੰ, 100 ਚਾਚਾ ਇੱਕ ਪਿਓ ਤੇ 100 ਤਰ੍ਹਾਂ ਦੀ ਖੁਰਾਕ, ਇੱਕੋ ਹੀ ਦੇਸੀ ਘਿਓ। ਬਾਜਾਂ ਵਾਲੇ ਬਾਪੂ ਨੂੰ ਮੰਨੋ, ਉਹਨਾਂ ਦੀ ਕੁਰਬਾਨੀ ਬੱਚਿਆਂ ਦੀ ਨੂੰ ਮੰਨੋ ਤੇ ਬਾਬਾ ਜੀਵਨ ਸਿੰਘ ਨੂੰ ਜ਼ਰੂਰ ਯਾਦ ਰੱਖਿਆ ਕਰੋ, ਜਿਨ੍ਹਾਂ ਨੇ ਉਹ ਜਦੋਂ ਦੀ ਦੁਨੀਆ ਬਣੀ, ਉਹੋ ਜਿਹਾ ਸੂਰਮਾ ਵੀ ਕੋਈ ਮਾਂ ਪੈਦਾ ਨਹੀਂ ਕਰ ਸਕਦੀ। ਦੋਨੋਂ ਹੀ ਹੱਥ ਉਹਦੇ ਚੱਲਦੇ ਸੀ, ਨਾਗਣੀ ਤੇ ਬਾਘਣੀ। ਜਦੋਂ ਸ਼ੀਸ਼ ਚੁੱਕ ਕੇ ਲਗਾਇਆ ਨਾ ਦਿੱਲੀ ਤੋਂ ਸਾਹਿਬ ਸਿੰਧ ਦੀ ਚਾਦਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ, ਤਾਂ ਗੱਲ ਅੱਗੇ ਚੱਲੀ ਆ, ਨਹੀਂ ਤਾਂ ਸਾਰੀ ਦੁਨੀਆ ਡਰਦੀ ਮੁਗਲਾਂ ਤੋਂ ਲੁਕ ਗਈ ਸੀ, ਛੁਪ ਗਈ ਸੀ। ਫਿਰ ਵੱਖਰਾ ਇੱਕ ਰੂਪ ਦਿੱਤਾ, ਖਾਲਸੇ ਦਾ ਰੂਪ ਦਿੱਤਾ। ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਐ ਲੋਗੋ, ਧਰਮਾਂ ਦੇ ਨਾਂ ਤੇ, ਮਜ਼ਹਬਾਂ ਦੇ ਨਾਂ ਤੇ, ਮੁਲਕਾਂ ਦੇ ਨਾਂ ਤੇ, ਜਾਤਾਂ ਦੇ ਨਾਂ ਤੇ ਨਾ, ਇਹ ਦੇਖ ਲਿਓ ਬੰਦਾ ਕਿਹੜਾ ਸਾਡੇ ਕੰਮ ਆਉਂਦਾ, ਬੰਦਾ ਕਿਹੜਾ ਚੱਜ ਦਾ, ਉਹਨੂੰ ਚੁਣ ਲਿਓ। ਮੈਂ ਇੰਨੀ ਬੇਨਤੀ ਕਰਨ ਆਇਆ। ਫਿਰ ਆਪਾਂ 10 ਤਰੀਕ ਤੋਂ ਜਦੋਂ ਰਿਜ਼ਲਟ ਆ ਗਿਆ, 10 ਮਾਰਚ, ਫਿਰ ਆਪਾਂ 11 ਨੂੰ ਫਿਰ ਬੁਲਾ ਲਿਓ, ਗੱਲ ਨਹੀਂ ਕੋਈ, ਫਿਰ ਮੈਂ ਹਾਜ਼ਰ ਹੋ ਜਾਊਂਗਾ। ਇੱਕ ਵਾਰੀ ਜ਼ੋਰ ਨਾਲ ਜਰਾ ਰੂਹ ਨਾਲ ਬੋਲ ਦਿਓ, ਬੋਲੇ ਸੋ ਨਿਹਾਲ, ਬੋਲੇ ਸੋ ਨਿਰਭੈ, ਭਾਰਤ ਮਾਤਾ ਕੀ ਜੈ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਨਰਿੰਦਰ ਭਾਈ ਮੋਦੀ ਜਿੰਦਾਬਾਦ। ਖੁਸ਼ ਰਹੋ, ਆਬਾਦ ਰਹੋ।